ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਸਵਾਗਤ ਕਰਦੇ ਹਾਂ ਚੈਨਲ ਵੈਦਰ ਬਾਏ Saminder ਤੇ। ਅੱਜ ਰਾਤ ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਕਿ ਕਿਹੜੇ ਜ਼ਿਲ੍ਹੇ, ਕਿਹੜੇ ਪਿੰਡ ਵਿੱਚ ਭਾਰੀ ਮੀਂਹ ਦੀ ਉਮੀਦ ਹੈ, ਕਿਉਂਕਿ ਤਗੜੇ ਸਿਸਟਮ ਪੰਜਾਬ ਦੇ ਵਿੱਚ ਐਂਟਰ ਹੋ ਚੁੱਕੇ ਨੇ। ਤੁਸੀਂ ਦੇਖ ਰਹੇ ਹੋ ਕਿ ਉੱਤਰੀ ਪੰਜਾਬ ਦੇ ਵਿੱਚ ਇਹ ਸਿਸਟਮ ਪਹੁੰਚਿਆ ਜੀ, ਪੂਰੇ ਪੰਜਾਬ ਦੇ ਉੱਪਰ ਇਸ ਦਾ ਅਸਰ ਹੈ, ਜਿਸ ਦੇ ਨਾਲ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਅੱਜ ਰਾਤ ਭਾਰੀ ਮੀਂਹ ਦੇਖਣ ਨੂੰ ਮਿਲੇਗਾ। ਕਿਹੜੇ ਜ਼ਿਲ੍ਹੇ ਹੋਣਗੇ ਜਿਨ੍ਹਾਂ ਵਿੱਚ ਜ਼ਿਆਦਾ ਅਸਰ ਹੈ, ਕੁਝ ਜ਼ਿਲ੍ਹੇ ਹੋਣਗੇ ਜਿਨ੍ਹਾਂ ਵਿੱਚ ਘੱਟ ਅਸਰ ਹੋਵੇਗਾ। ਸਾਰੀ ਜਾਣਕਾਰੀ ਬਿਨਾਂ ਕਿਸੇ ਰੁਕਾਵਟ ਤੋਂ ਅਸੀਂ ਤੁਹਾਨੂੰ ਸਾਂਝੀ ਕਰਾਂਗੇ। ਤੁਸੀਂ ਵੀ ਕਮੈਂਟ ਕਰ ਸਕਦੇ ਹੋ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ, ਪਿੰਡ, ਸ਼ਹਿਰ ਵਿੱਚ ਕੀ ਹਾਲਾਤ ਨੇ ਮੌਸਮ ਦੇ। ਅਗਰ ਚੈਨਲ ਤੇ ਨਵੇਂ ਵੀ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਬਿਨਾਂ ਕਿਸੇ ਰੁਕਾਵਟ ਤੋਂ ਤੁਹਾਨੂੰ ਮਿਲਦੀ ਰਹੇ। ਹੁਣ ਆਪਾਂ ਦੇਖਦੇ ਜੀ ਜੋ ਨਵਾਂ ਅਲਰਟ ਜਾਰੀ ਹੋਇਆ ਮੌਸਮ ਵਿਭਾਗ ਦਾ, ਉਹ ਕੀ ਕਹਿ ਰਿਹਾ ਜੀ। ਤਾਜ਼ਾ ਸੈਟਲਾਈਟ ਇਮੇਜ ਤੋਂ ਜੋ ਅਲਰਟ ਪ੍ਰਾਪਤ ਹੋਏ ਸੀ, ਉਸ ਦੇ ਮੁਤਾਬਕ ਪਠਾਨਕੋਟ ਦੇ ਨੇੜੇ ਤੇੜੇ ਸਿਸਟਮ ਪਹੁੰਚ ਚੁੱਕਿਆ ਜੀ। ਪਠਾਨਕੋਟ, ਗੁਰਦਾਸਪੁਰ, ਇਹ ਦੋ ਜ਼ਿਲ੍ਹੇ ਨੇ ਜਿਨ੍ਹਾਂ ਵਿੱਚ ਸਿਸਟਮ ਪਹੁੰਚ ਚੁੱਕਿਆ। ਅਸੀਂ ਜ਼ਿਲ੍ਹਿਆਂ ਦੀ ਗੱਲ ਕਰ ਰਹੇ ਹਾਂ, ਸ਼ਹਿਰ ਦੀ ਗੱਲ ਨਹੀਂ ਕਰਦੇ। ਜ਼ਿਲ੍ਹੇ ਜਿੰਨਾ ਵੀ ਪਠਾਨਕੋਟ ਦਾ ਏਰੀਆ, ਉਹਨੂੰ ਕਵਰ ਕਰ ਚੁੱਕਿਆ ਜੀ। ਗੁਰਦਾਸਪੁਰ ਦਾ ਬਹੁਤ ਸਾਰਾ ਏਰੀਆ ਕਵਰ ਕਰ ਚੁੱਕਿਆ ਜੀ ਇਹ, ਤੇ ਅੰਮ੍ਰਿਤਸਰ ਤੋਂ ਲੈ ਕੇ ਜਿੰਨੀ ਵੀ ਇਹ ਯੈਲੋ ਅਲਰਟ ਤੁਹਾਨੂੰ ਦਿਖਾਈ ਦੇ ਰਿਹਾ, ਇਹਦੇ ਵਿੱਚ ਮੈਂ ਜ਼ਿਲ੍ਹਿਆਂ ਵਾਈਜ਼ ਦੱਸਾਂ ਤਾਂ ਅੰਮ੍ਰਿਤਸਰ ਹੋ ਗਿਆ ਜੀ ਸਾਡਾ, ਤਰਨਤਾਰਨ ਹੋ ਗਿਆ, ਕਪੂਰਥਲਾ ਹੋ ਗਿਆ, ਜਲੰਧਰ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਨਵਾਂ ਸ਼ਹਿਰ ਹੋ ਗਿਆ ਜੀ, ਠੀਕ ਹੈ। ਫਿਰ ਅਨੰਦਪੁਰ ਸਾਹਿਬ ਤੇ ਰੂਪਨਗਰ ਜਿੰਨਾ ਵੀ ਬੈਲਟ ਹੈ ਸਾਰੀ ਹੋ ਗਈ, ਠੀਕ ਹੈ। ਉਸ ਤੋਂ ਇਲਾਵਾ ਫਤਿਹਗੜ੍ਹ ਸਾਹਿਬ, ਪਟਿਆਲੇ ਦਾ ਹੋ ਗਿਆ ਇਲਾਕਾ, ਲੁਧਿਆਣੇ ਦਾ ਇਲਾਕਾ ਹੋ ਗਿਆ, ਤੇ ਇਹ ਬਹੁਤ ਸਾਰੇ ਇਲਾਕੇ ਦੇ ਨੇੜੇ ਤੇੜੇ ਜਿੰਨੇ ਵੀ ਇਹ ਬੈਲਟ ਤੁਹਾਨੂੰ ਦਿਖਾਈ ਦੇ ਰਹੀ ਹੈ, ਇਹਦੇ ਵਿੱਚ ਮੀਂਹ ਦੇ ਸਿਸਟਮ ਹੌਲੀ ਹੌਲੀ ਪਹੁੰਚਦੇ ਦਿਖਾਈ ਦੇ ਰਹੇ ਨੇ। ਬੱਦਲਵਾਈ ਤਕੜੇ ਰੂਪ ਦੇ ਵਿੱਚ ਬਣਨੀ ਸ਼ੁਰੂ ਹੋ ਚੁੱਕੀ ਹੈ, ਜਿਸ ਦੇ ਕਾਰਨ ਇਹਨਾਂ ਇਲਾਕਿਆਂ ਵਿੱਚ ਆਉਂਦੇ 2-3 ਘੰਟੇ ਤੋਂ ਲੈ ਕੇ 7-8 ਘੰਟੇ, ਯਾਨੀ ਕਿ ਆਪਾਂ ਕਹਿੰਦੇ ਤੜਕੇ ਸਵੇਰੇ ਤੱਕ ਕਿਸੇ ਵੀ ਸਮੇਂ ਵਧੀਆ ਮੀਂਹ ਦੇ ਹਾਲਾਤ ਬਣ ਸਕਦੇ ਨੇ। ਹੁੰਮਸ ਦਾ ਮਾਹੌਲ ਬਣਿਆ ਹੋਇਆ ਹੈ। ਐਵਰੇਜ ਤਾਪਮਾਨ ਕੱਢਿਆ ਜਾਵੇ ਤਾਂ ਇਹਨਾਂ ਇਲਾਕਿਆਂ ਵਿੱਚ ਤਾਪਮਾਨ ਬੇਸ਼ੱਕ ਘੱਟ ਹੈ, ਪਰ ਹੁੰਮਸ ਜ਼ਿਆਦਾ ਬਣੀ ਹੋਈ ਹੈ, ਤੇ ਜਿਸ ਦੇ ਕਾਰਨ ਹੁੰਮਸ ਦੇ ਸਿੱਟੇ ਵਜੋਂ ਮੀਂਹ ਦੇ ਹਾਲਾਤ ਸਾਨੂੰ ਅੱਜ ਰਾਤ ਤੋਂ ਲੈ ਕੇ ਤੜਕੇ ਸਵੇਰੇ ਤੱਕ ਬਣਦੇ ਦਿਖਾਈ ਦੇ ਰਹੇ ਨੇ। ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਹਾਲਾਤ ਕੋਈ ਜ਼ਿਆਦਾ ਖਰਾਬ ਨਹੀਂ ਹੋਏ। ਬੇਸ਼ੱਕ ਬੀਤੇ ਕੱਲ੍ਹ ਚੰਗੀ ਧੁੱਪ ਨਿਕਲੀ ਸੀ, ਪਰ ਹੌਲੀ ਹੌਲੀ ਅਗਰ ਗੱਲ ਕੀਤੀ ਜਾਵੇ ਤਾਂ ਸਿਸਟਮ ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਇਹਨਾਂ ਇਲਾਕੇ ਨੂੰ ਵੀ ਕਵਰ ਕਰੇਗਾ। ਮੁਕਤਸਰ ਸਾਹਿਬ ਤੱਕ ਇਸ ਦੀ ਪਹੁੰਚ ਹੁੰਦੀ ਦਿਖਾਈ ਦੇ ਰਹੀ ਹੈ ਤੇ ਨਾਲ ਦੀ ਨਾਲ ਬਰਨਾਲਾ, ਲੁਧਿਆਣਾ, ਇਹ ਇਲਾਕਾ ਵੀ ਕਵਰ ਹੋ ਜਾਵੇਗਾ। ਸਿਰਫ ਸਾਨੂੰ ਬਠਿੰਡਾ, ਮਾਨਸਾ ਤੇ ਸੰਗਰੂਰ, ਇਹਨਾਂ ਵਿੱਚ ਥੋੜ੍ਹਾ ਜਿਹਾ ਡਾਊਟ ਹੈ ਬਠਿੰਡਾ ਤੇ ਮਾਨਸੇ ਦੇ ਵਿੱਚ, ਪਰ ਸੰਗਰੂਰ ਨੂੰ ਵੀ ਥੋੜ੍ਹੇ ਇਲਾਕੇ ਨੂੰ ਇਹ ਆਉਂਦੇ ਕੁਝ ਘੰਟਿਆਂ ਦੇ ਵਿੱਚ ਕਵਰ ਕਰਦਾ ਹੋਇਆ ਦਿਖਾਈ ਦੇ ਰਿਹਾ। ਫਿਲਹਾਲ ਇਸ ਇਲਾਕੇ ਵਿੱਚ ਗ੍ਰੀਨ ਅਲਰਟ ਹੈ। ਆਪਾਂ ਕਹਿ ਸਕਦੇ ਜਿਹੜੀ ਆ ਸਾਊਥ ਵਾਲੀ ਬੈਲਟ ਹੈ, ਜਿਹੜੀ ਕਿ ਰਾਜਸਥਾਨ ਅਤੇ ਹਰਿਆਣਾ ਨੂੰ ਟੱਚ ਕਰਦੀ ਹੈ, ਇਹਦੇ ਵਿੱਚ ਥੋੜ੍ਹਾ ਜਿਹਾ ਅਸਰ ਘੱਟ ਹੈ, ਪਰ ਬਾਕੀ ਪੰਜਾਬ ਦੇ ਵਿੱਚ ਇਸ ਦਾ ਅਸਰ ਆਉਂਦੇ 5-7 ਘੰਟਿਆਂ ਦੇ ਵਿੱਚ ਦੇਖਣਾ ਸ਼ੁਰੂ ਹੋ ਜਾਵੇਗਾ। ਬਾਕੀ ਅਪਡੇਟ ਇਹੀ ਹੈ ਕਿ ਅੱਜ ਰਾਤ ਵਧੀਆ ਮੀਂਹ ਦੀ ਉਮੀਦ ਹੈ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਕੋਈ ਵੀ ਜਾਣਕਾਰੀ ਅਗਰ ਹੋਵੇ ਤਾਂ ਤੁਸੀਂ ਮਿਸ ਨਾ ਕਰ ਸਕੋ। ਆਉਂਦੀਆਂ ਜਾਣਕਾਰੀਆਂ ਲੈ ਕੇ ਜਲਦ ਹਾਜ਼ਰ ਹੋਵਾਂਗੇ, ਬਣੇ ਰਹੋ ਚੈਨਲ ਦੇ ਉੱਪਰ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।